ਯੁੱਧ ਨਸ਼ਾ ਵਿਰੁੱਧ ਜੋ ਪੰਜਾਬ ਸਰਕਾਰ ਦੀ ਮੁਹਿੰਮ ਹੈਗੀ, ਉਹ ਇੱਕ ਖਾਲੀ ਇਨਫੋਰਸਮੈਂਟ ਏਜੰਸੀ ਦੇ ਲਈ ਨਹੀਂ ਹੈ, ਪੁਲਿਸ ਦੇ ਲਈ ਨਹੀਂ ਹੈ। ਉਹ ਇੱਕ ਓਵਰਆਲ ਸਟ੍ਰੈਟਜੀ ਬਣਾਈ ਗਈ ਜਿ ਡੀ ਐਡਿਕਸ਼ਨ ਅਵੇਅਰਨੈਸ ਵੱਲ ਵੀ ਬਹੁਤ ਜ਼ਿਆਦਾ ਧਿਆਨ ਹੈ। ਤਿੰਨ ਸੌ ਅੱਸੀ ਪੰਚਾਇਤ ਰਿਜ਼ੋਲੂਸ਼ਨਸ ਸਾਡੇ ਇਸ ਮੁਹਿੰਮ ਨੂੰ ਉਹ ਕਰਦੇ ਹੋਏ, ਸਪੋਰਟ ਕਰਦੇ ਹੋਏ ਪੰਚਾਇਤ ਮੈਂਬਰਾਂ ਵੱਲੋਂ ਪਾਸ ਕੀਤੇ ਜਾ ਚੁੱਕੇ ਹੈ। ਪੰਜਾਬ ਪੁਲਿਸ ਵੀ ਚਾਹੁੰਦੀ ਕਿ ਜੋ ਡਰੱਗ ਟ੍ਰੈਫਿਕਿੰਗ ਹੈ ਉਹ ਕੰਪਲੀਟਲੀ ਰੁਕੇ। ਦੋ ਸੌ ਤੋਂ ਉੱਪਰ, ਦੋ ਸੌ ਦਸ ਦੇ ਤਕਰੀਬਨ ਅਕਾਊਂਟ ਫੋਰ ਪਰਸਨ ਹੋ ਚੁੱਕੇ ਹੁਣ ਤੱਕ।
ਜਿਹੜਾ ਡਰੱਗ ਹੈ ਉਹ ਲਗਭਗ ਕਿੰਨੀ ਕੁ ਫੜੀ ਗਈ ਹੈ?
ਐਜ਼ ਸੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਡਰੱਗ ਨਹੀਂ ਆਉਂਦੇ, ਇੱਥੋਂ ਪਾਸ ਕਰ ਜਾਂਦੇ, ਉਹ ਅਸੀਂ ਨਾਕਿਆਂ ਤੋਂ ਫੜ ਲੈਂਦੇ ਕਈ ਵਾਰੀ, ਔਰ ਇੱਥੇ ਕੰਜ਼ਿਊਮ ਵਾਲਾ ਜ਼ਿਆਦਾ ਹੁੰਦਾ।
ਠੀਕ ਹੈ।
ਸਾਢੇ ਤਿੰਨ ਸੌ ਗ੍ਰਾਮ ਨਾਰਕੋਟਿਕ ਪਾਊਡਰ ਟੋਟਲ ਤੇ ਇੰਨੀ ਕੀ ਹੈਰੋਇਨ, ਮਤਲਬ ਪੌਣੇ ਤਿੰਨ ਸੌ ਗ੍ਰਾਮ ਹੈਰੋਇਨ, ਇਹਦੇ ਨਾਲ ਨਾਲ ਅਫੀਮ ਅੱਠ ਅੱਠ ਕਿਲੋ ਅਫੀਮ ਫੜੀ ਹੈ। ਪੰਜ ਲੱਖ ਪਚਾਸੀ ਹਜ਼ਾਰ ਡਰੱਗ ਮਨੀ ਲੋਕਾਂ ਤੋਂ ਫੜੀ ਹੈ।
ਲੋਕ ਸਾਥ ਦੇ ਰਹੇ ਨੇ?
ਤਕਰੀਬਨ ਪਚਾਸੀ ਪਰਸੈਂਟ ਦੇ ਤਕਰੀਬਨ ਹੋ ਜਾਂਦਾ ਹੈਗਾ।
ਦੋਸਤੋ, ਤੁਸੀਂ ਜੁੜੇ ਹੋ babushahi times ਨਾਲ, ਮੈਂ ਦੀਦਾਰ ਗੁਰਨਾ ਤੁਹਾਡੇ ਨਾਲ ਨਵਾਂ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਪਹੁੰਚੇ ਅੱਜ ਪੁਲਿਸ ਡਿਸਟ੍ਰਿਕਟ ਖੰਨਾ ਦੇ ਵਿੱਚ ਤੇ ਮਹਿਮਾਨ ਨੇ ਜੋਤੀ ਯਾਦਵ ਜੀ ਆਈ ਪੀ ਐਸ। ਥੋੜ੍ਹਾ ਸਮਾਂ ਪਹਿਲਾਂ ਹੀ ਉਹ ਐਸ ਐਸ ਪੀ ਖੰਨਾ ਨਿਯੁਕਤ ਹੋਏ ਨੇ। ਜਿਹੜੀ ਨਸ਼ੇ ਦੇ ਖਿਲਾਫ ਮੁਹਿੰਮ ਹੈ ਉਹਦੇ ਵਿੱਚ ਜਿਹੜਾ ਉਹ ਮਤਲਬ ਕਿ ਉਹਨਾਂ ਦਾ ਕੀ ਕੀ ਜਿਹੜੀ ਐਕਟੀਵਿਟੀ ਆ ਉਹ ਰਹੀ ਹੈ ਅਤੇ ਲਾਅ ਐਂਡ ਆਰਡਰ ਅਤੇ ਹੋਰ ਸਾਰੀਆਂ ਗੱਲਾਂ ਦੇ ਅੱਜ ਆਪਾਂ ਉਹਨਾਂ ਤੋਂ ਜਵਾਬ ਲਵਾਂਗੇ। ਮੈਡਮ, ਸਵਾਗਤ ਹੈ ਜੀ babushahi ਤੁਹਾਡਾ ਬਹੁਤ ਬਹੁਤ।
ਜੀ, thank you, thank you so much ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੈਮ, ਸਭ ਤੋਂ ਪਹਿਲਾ ਸਵਾਲ ਹੈ ਜੀ, ਜਿਹੜੀ ਨਸ਼ੇ ਦੇ ਖਿਲਾਫ ਜੰਗ ਚੱਲ ਰਹੀ ਹੈ ਉਹਦੇ ਵਿੱਚ ਤੁਹਾਡੇ ਡਿਸਟ੍ਰਿਕਟ ਦਾ ਕੀ ਯੋਗਦਾਨ ਹੈਗਾ?
ਸਾਡੇ ਡਿਸਟ੍ਰਿਕਟ ਦੇ ਵਿੱਚ, ਅੱਛਾ, ਤੋਂ ਮੈਂ as S S P Khanna join ਕੀਤਾ ਸੀਗਾ ਬਾਈ ਤਰੀਕ ਨੂੰ, ਬਾਈ ਫੈਬਰੂਰੀ, ਤੇ ਜੋ ਸਾਡੇ ਨਸ਼ੇ ਦੀ ਮੁਹਿੰਮ ਹੈ ਉਹ I think ਮੇਰੇ ਜੁਆਇਨ ਕਰਨ ਦੇ ਨਾਲ ਨਾਲ ਹੀ ਸ਼ੁਰੂ ਹੋ ਗਈ ਸੀਗੀ।
ਜੀ। ਠੀਕ ਹੈ।
ਤੋ ਅਸੀਂ ਛੱਬੀ ਤਾਰੀਖ ਤੋਂ I think ਉਹ ਪ੍ਰੋਪਰ ਜੋ ਮਿਸ਼ਨ ਦਾ ਨਾਂ ਹੈਗਾ ਉਹ ਯੁੱਧ ਨਸ਼ਾ ਵਿਰੁੱਧ, ਉਹ ਸਟਾਰਟ ਕਰ ਲਿਆ ਸੀਗਾ। ਤੇ ਬੀਤੇ ਚਾਲੀ ਦਿਨ ਜਿੰਨੇ ਕੁ ਮੈਨੂੰ ਹੋਏ ਜ਼ਿਲ੍ਹੇ ਦੇ ਵਿੱਚ, ਟੋਟਲ ਹੁਣ ਤੱਕ ਸਾਡੇ ਸਤਾਹਠ ਕੇਸਿਸ ਕੱਲ੍ਹ ਤੱਕ ਹੋ ਚੁੱਕੇ ਸੀਗੇ ਦਰਜ N D P S act ਦੇ ਅੰਡਰ।
ਠੀਕ ਹੈ ਜੀ।
ਉਹਦੇ ਨਾਲ ਅਸੀਂ ਡੇਢ ਸੌ ਬੰਦੇ, ਇੱਕ ਸੌ ਪੰਜਾਹ ਟੋਟਲ ਅਰੈਸਟ ਕਰ ਲਏ, ਤੇ ਅੱਜ ਹੋਰ ਵੀ ਕੇਸਿਸ ਦਰਜ ਕੀਤੇ ਜਾ ਰਹੇ ਤੇ ਹੋਰ ਅਰੈਸਟ ਓਵਰ ਇੱਕ ਸੌ ਪੰਜਾਹ ਹੋ ਗਏ ਸਾਡੀ। I think ਇੱਕ ਸੌ ਪਚਵੰਜਾ ਦੇ ਤਕਰੀਬਨ ਹੋ ਚੁੱਕੇ ਹੁਣ ਤੱਕ ਹੀ ਸਾਡੀ ਅਰੈਸਟ।
ਜੀ।
ਉਹਦੇ ਨਾਲ ਨਾਲ ਅਸੀਂ, ਕਿਉਂਕਿ ਜੋ ਯੁੱਧ ਨਸ਼ਾ ਵਿਰੁੱਧ ਜੋ ਪੰਜਾਬ ਸਰਕਾਰ ਦੀ ਮੁਹਿੰਮ ਹੈਗੀ, ਉਹ ਇੱਕ ਖਾਲੀ ਇਨਫੋਰਸਮੈਂਟ ਏਜੰਸੀ ਦੇ ਲਈ ਨਹੀਂ ਹੈ, ਪੁਲਿਸ ਦੇ ਲਈ ਨਹੀਂ ਹੈ। ਉਹ ਇੱਕ ਓਵਰਆਲ ਸਟ੍ਰੈਟਜੀ ਬਣਾਈ ਗਈ ਜਿੱਥੇ ਕੈਬਨਿਟ ਮਿਨਿਸਟਰਸ ਦੀ ਵੀ ਸਬ ਕਮੇਟੀ ਬਣਾਈ ਗਈ ਹੈ, ਉਹਨਾਂ ਨੂੰ ਵੀ ਵਰਕ ਡਿਵਾਈਡ ਕੀਤਾ ਗਿਆ, ਉਹਨਾਂ ਦੀ ਮੋਨੀਟਰਿੰਗ ਹੁੰਦੀ ਹੈਗੀ, ਉਹ ਸਾਡੇ ਵਰਕ ਨੂੰ ਮੋਨੀਟਰ ਤੇ ਸੁਪਰਵਾਈਜ਼ ਕਰਦੇ।
ਬਿਲਕੁਲ ਜੀ।
ਤੇ ਉਹਦੇ ਅੰਡਰ ਫਿਰ ਪੁਲਿਸ ਦੇ ਨਾਲ ਨਾਲ, ਐਨਫੋਰਸਮੈਂਟ ਦੇ ਨਾਲ ਨਾਲ ਡੀ ਐਡਿਕਸ਼ਨ ਅਵੇਅਰਨੈਸ ਵੱਲ ਵੀ ਬਹੁਤ ਜ਼ਿਆਦਾ ਧਿਆਨ ਹੈ।
ਠੀਕ।
ਤੋ ਅਵੇਅਰਨੈਸ ਕੇ ਅੰਡਰ ਅਸੀਂ ਸੰਪਰਕ ਮੀਟਿੰਗਸ ਕਰਦੇ ਲੋਕਾਂ ਦੇ ਨਾਲ। ਤੋ ਐਗਜ਼ਾਮਪਲ ਕੇ ਤੌਰ 'ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹੂੰ ਕਿ ਖੰਨਾ ਇੱਕ ਛੋਟਾ ਜ਼ਿਲ੍ਹਾ ਐਜ਼ ਇਨ ਪੁਲਿਸ ਡਿਸਟ੍ਰਿਕਟ ਹੈਗਾ।
ਬਿਲਕੁਲ ਜੀ, ਬਿਲਕੁਲ
ਇੱਥੇ ਚਾਰ ਸੌ ਅੱਸੀ ਟੋਟਲ ਪਿੰਡ ਦੇ ਵਾਰਡਸ ਮਿਲਾ ਕੇ ਚਾਰ ਸੌ ਅੱਸੀ ਹੈ। ਚਾਰ ਸੌ ਅੱਸੀ ਦੇ ਵਿੱਚੋਂ ਅਸੀਂ ਕੱਲ੍ਹ ਤੱਕ ਚਾਰ ਸੌ ਸੱਤ ਦੇ ਅੰਡਰ ਅਸੀਂ ਕੇ ਚਾਰ ਸੌ ਸੱਤ ਵਿਲੇਜਿਸ ਜਾਂ ਵਾਰਡਸ ਦੇ ਅੰਦਰ ਅਸੀਂ ਸੰਪਰਕ ਦੀ ਮੀਟਿੰਗ ਕਰ ਚੁੱਕੇ ਸੀਗੇ ਕੱਲ੍ਹ ਤੱਕ। ਅੱਜ ਦੀ ਹਜੇ ਚੱਲ ਰਹੀ ਹੈ, ਤੋ ਡੇਟਾ ਅਸੀਂ ਕੰਪਾਈਲ ਕਰਾਂਗੇ ਅੱਜ ਦਾ।
ਜੀ।
ਤੋਂ ਤਾਂ ਚਾਰ ਸੌ ਸੱਤ ਨੂੰ ਅਸੀਂ ਟੱਚ ਕਰ ਚੁੱਕੇ, ਸੰਪਰਕ ਮੀਟਿੰਗਸ ਪ੍ਰੋਪਰ ਅਸੀਂ ਕਰ ਚੁੱਕੇ।
ਜੀ ਜੀ
ਉਹਦੇ ਨਾਲ ਨਾਲ ਅਸੀਂ ਤਿੰਨ ਸੌ ਅੱਸੀ ਪੰਚਾਇਤ ਰਿਜ਼ੋਲੂਸ਼ਨਸ ਸਾਡੇ ਇਸ ਮੁਹਿੰਮ ਨੂੰ ਉਹ ਕਰਦੇ ਹੋਏ, ਸਪੋਰਟ ਕਰਦੇ ਹੋਏ ਪੰਚਾਇਤ ਮੈਂਬਰਾਂ ਵੱਲੋਂ ਪਾਸ ਕੀਤੇ ਜਾ ਚੁੱਕੇ ਹੈ।
ਠੀਕ ਹੈ ਜੀ।
ਤੇ ਸਾਡਾ ਮਤਲਬ ਤੁਸੀਂ ਦੇਖ ਸਕਦੇ ਹੋ ਕਿ ਪਚਾਸੀ ਪਰਸੈਂਟ ਕੇ ਤਕਰੀਬਨ ਅਸੀਂ ਅਵੇਅਰਨੈਸ ਵਾਲੇ ਜੋ ਸਾਡੀ ਸੰਪਰਕ ਵਾਲੀ ਮੀਟਿੰਗਸ ਹੈ, ਉਹ ਵੀ ਕਰ ਚੁੱਕੇ ਹਾਂ। ਤਾਂ ਉੱਦਾਂ ਕਰਦੇ ਕਰਾਂਦੇ ਫਿਰ ਕਿਉਂਕਿ ਸਾਡਾ ਡੀ ਐਡਿਕਸ਼ਨ ਵੱਲ ਵੀ ਕਾਫੀ ਫੋਕਸ ਹੈਗਾ, ਤੇ ਅਸੀਂ ਐਸ ਐਮ ਓ ਤੇ ਜਿੰਨੇ ਵੀ ਡੀ ਐਡਿਕਸ਼ਨ ਸੈਂਟਰਸ ਜਾਂ ਓਟ ਕਲੀਨਿਕਸ ਹੈ, ਉਹਨਾਂ ਦੇ ਨਾਲ ਵੀ ਸਾਡਾ ਰਾਬਤਾ ਹੈਗਾ। ਤੇ ਉੱਥੇ ਅਸੀਂ ਆ ਜੋ ਰੇਡਸ ਵਗੈਰਾ ਦੇ ਵਿੱਚ ਕਈ ਵਾਰ ਇੱਦਾਂ ਦਾ ਹੁੰਦਾ ਹੈ ਕਿ ਪੁਰਾਣੇ ਪਰਚੇ ਕਿਸੇ ਦੇ ਉੱਪਰ ਹੁੰਦੇ, ਹੁਣ ਉਹ ਡਰੱਗ ਟਰੈਫਿਕਿੰਗ ਦੇ ਵਿੱਚ ਇਨਵੋਲਵ ਨਹੀਂ ਹੈ ਪਰਸਨ।
ਨਹੀਂ ਹੈ, ਠੀਕ ਹੈ ਜੀ।
ਤੇ ਹੁਣ ਕਿਉਂਕਿ ਅਸੀਂ ਮਤਲਬ ਸਰਕਾਰ ਵੀ ਚਾਹੁੰਦੀ, ਪੰਜਾਬ ਪੁਲਿਸ ਵੀ ਚਾਹੁੰਦੀ ਕਿ ਜੋ ਡਰੱਗ ਟਰੈਫਿਕਿੰਗ ਹੈ ਉਹ ਕੰਪਲੀਟਲੀ ਰੁਕੇ, ਤਾਂ ਸਾਨੂੰ ਕਿਤੇ ਥੋੜ੍ਹਾ ਜਿਹਾ ਜੋ ਬੰਦਾ ਹੁਣ ਨਹੀਂ ਕਰ ਰਿਹਾ ਡਰੱਗ ਟਰੈਫਿਕਿੰਗ, ਉਹਨੂੰ ਥੋੜ੍ਹਾ ਸੈਕਿੰਡ ਚਾਂਸ ਵੀ ਦੇਣਾ ਹੁੰਦਾ ਹੈਗਾ।
ਠੀਕ ਹੈ ਜੀ।
ਤੇ ਜੋ ਕੰਜ਼ਿਊਮਰਸ ਹੈ, ਜੋ ਨਸ਼ਾ ਕਰਦੇ ਹੈ ਬਟ ਐਜ਼ ਸੱਚ ਵੇਚਦੇ ਨਹੀਂ ਹੈ, ਔਰ ਜਿੱਥੇ ਪੰਚਾਇਤ ਮੈਂਬਰਸ ਹੈ, ਮੋਤਬਰ ਬੰਦਿਆਂ ਨੂੰ ਪਿੰਡ ਦੇ ਪੰਚਾਇਤ ਨੇ ਲਿਖਤੀ ਤੌਰ 'ਤੇ ਉਹਨਾਂ ਦੀ ਗਾਰੰਟੀ ਚੱਕੀ ਤੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰਸ ਵੀ ਭਰਤੀ ਕਰਾਇਆ ਗਿਆ ਸੀਗਾ। ਉੱਦਾਂ ਦੇ ਕੱਲ੍ਹ ਤੱਕ ਸਾਡੇ ਛੱਬੀ ਇੱਦਾਂ ਦੇ ਕੇਸਿਸ ਸੀਗੇ ਜਿੱਥੇ ਅਸੀਂ ਡੀ ਐਡਿਕਸ਼ਨ ਸੈਂਟਰਸ ਭਰਤੀ ਕਰਾਏ।
ਓਕੇ ਜੀ।
ਉਹਦੇ ਨਾਲ ਨਾਲ ਤਕਰੀਬਨ ਇੰਨਾ ਕੀ ਨੰਬਰ ਤੀਹ ਕੇ ਤਕਰੀਬਨ ਇੱਦਾਂ ਦੇ ਜਿੱਥੇ ਪੁਰਾਣੇ ਪੰਜ ਸੱਤ ਸਾਲ ਪਹਿਲਾਂ ਕਿਸੇ ਦਾ ਲਾਸਟ ਪਰਚਾ ਹੈਗਾ, ਪੰਜ ਸੱਤ ਸਾਲਾਂ ਤੋਂ ਬੰਦਾ ਕਲੀਨ ਹੈਗਾ, ਉਹ ਪਰਚਾ ਤਾਂ ਚਲੋ ਉਹਦਾ ਟਰਾਇਲ ਵਗੈਰਾ ਚੱਲ ਹੀ ਰਿਹਾ ਹੈਗਾ, ਬਟ ਉਹ ਬੰਦਾ ਹੁਣ ਆਪਣਾ ਮਿਹਨਤ ਮਜ਼ਦੂਰੀ ਕਰ ਰਿਹਾ ਹੈਗਾ, ਉਹਦੀ ਵੀ ਪੰਚਾਇਤ ਮੈਂਬਰਾਂ ਵੱਲੋਂ ਗਾਰੰਟੀ ਚੱਕੀ ਗਈ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਤਾਂ ਤੀਹ ਤੇ ਤਕਰੀਬਨ ਇੱਦਾਂ ਦੇ ਪਰਸਨ ਨੇ ਜਿਨ੍ਹਾਂ ਨੂੰ ਅਸੀਂ ਉਹਨਾਂ ਦੀ ਇੱਕ ਗਾਰੰਟੀ ਸੀਗੀ, ਉਹਦੇ ਨਾਲ ਨਾਲ ਅਸੀਂ ਸਾਡੇ ਵੱਲੋਂ ਪ੍ਰੀਵੈਂਟਿਵ ਐਕਸ਼ਨ ਕਰਕੇ ਉਹਨਾਂ ਦੇ ਉੱਪਰ ਸਰਵੇਲੈਂਸ ਸਾਡੀ ਹੈਗੀ, ਬਟ ਉਹਨਾਂ ਨੂੰ ਅਰੈਸਟ ਨਹੀਂ ਕੀਤਾ ਗਿਆ ਸੀਗਾ।
ਠੀਕ ਹੈ।
ਤੋ ਕੁੱਲ ਮਿਲਾ ਕੇ ਤੁਸੀਂ ਦੇਖ ਸਕਦੇ ਹੋ ਦੋ ਸੌ ਤੋਂ ਉੱਪਰ, ਦੋ ਸੌ ਦਸ ਦੇ ਤਕਰੀਬਨ ਅਕਾਊਂਟ ਫੋਰ ਪਰਸਨ ਹੋ ਚੁੱਕੇ ਹੁਣ ਤੱਕ ਛੋਟੇ ਜਿਹੇ ਜ਼ਿਲ੍ਹੇ ਦੇ ਵਿੱਚ, ਤਾਂ ਉਹ ਚੱਲ ਰਿਹਾ ਹੈਗਾ।
ਠੀਕ ਹੈ ਜੀ।
ਉਹਦੇ ਨਾਲ ਨਾਲ ਇੱਕ
ਤੇ ਇੱਕ ਮੈਂ ਤੁਹਾਡੀ ਗੱਲ ਨੂੰ ਕੱਟਦਾ, ਜਿਹੜਾ ਡਰੱਗ ਹੈ ਉਹ ਲਗਭਗ ਕਿੰਨੀ ਕੁ ਫੜੀ ਗਈ ਹੈ ਜੀ ਹੁਣ?
ਡਰੱਗ, ਮੈਂ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਮੈਂ ਦਰਸ਼ਕਾਂ ਦਰਸ਼ਕਾਂ ਨੂੰ ਵੀ ਦੱਸੂੰਗੀ ਕਿ ਜੋ ਖੰਨਾ ਹੈ ਆ ਟ੍ਰਾਂਜ਼ਿਟ ਰੂਟ ਹੈਗਾ, ਕਿਉਂਕਿ ਮੇਨ ਹਾਈਵੇਜ਼ ਇੱਥੋਂ ਪਾਸ ਕਰਦੇ।
ਬਿਲਕੁਲ ਜੀ। ਠੀਕ ਹੈ।
ਉਹਦੇ ਨਾਲ ਨਾਲ ਇੱਥੇ ਕਿਉਂਕਿ ਸੈਂਟਰ ਆਫ ਪੰਜਾਬ ਇੱਕ ਮਤਲਬ ਏਰੀਆ ਹੈ, ਇੱਥੇ ਐਜ਼ ਸੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਡਰੱਗ ਨਹੀਂ ਆਉਂਦੇ, ਇੱਥੋਂ ਪਾਸ ਕਰ ਜਾਂਦੇ, ਉਹ ਅਸੀਂ ਨਾਕਿਆਂ ਤੋਂ ਫੜ ਲੈਂਦੇ ਕਈ ਵਾਰੀ, ਔਰ ਇੱਥੇ ਕੰਜ਼ਿਊਮ ਵਾਲਾ ਜ਼ਿਆਦਾ ਹੁੰਦਾ, ਤਾਂ ਛੋਟੀ ਛੋਟੀ ਕੁਆਂਟਿਟੀ ਵਾਲੇ ਜ਼ਿਆਦਾ ਹੁੰਦੇ, ਸਮੋਲ ਕੁਆਂਟਿਟੀ ਵਾਲੇ ਹੁੰਦੇ ਰਿਕਵਰੀਜ਼।
ਠੀਕ ਹੈ। ਓਕੇ। ਠੀਕ ਹੈ ਜੀ।
ਤੋਂ ਅਸੀਂ ਬੀਤੇ ਦਿਨਾਂ ਦੇ ਵਿੱਚ ਸਾਢੇ ਤਿੰਨ ਸੌ ਗ੍ਰਾਮ ਨਾਰਕੋਟਿਕ ਪਾਊਡਰ ਟੋਟਲ ਤੇ ਇੰਨੀ ਕੀ ਹੈਰੋਇਨ, ਮਤਲਬ ਪੌਣੇ ਤਿੰਨ ਸੌ ਗ੍ਰਾਮ ਹੈਰੋਇਨ, ਇਹਦੇ ਨਾਲ ਨਾਲ ਅਫੀਮ ਅੱਠ ਅੱਠ ਕਿਲੋ ਅਫੀਮ ਫੜੀ ਹੈ ਟੋਟਲ, ਦੱਸ ਰਹੀ ਹਾਂ ਵੇਰੀਅਸ ਮੁਕੱਦਮਿਆਂ ਦੇ ਵਿੱਚ, ਤੇ ਪੰਜ ਲੱਖ ਪਚਾਸੀ ਹਜ਼ਾਰ ਡਰੱਗ ਮਨੀ ਲੋਕਾਂ ਤੋਂ ਫੜੀ ਹੈ, ਤੇ ਵੈਪਨ ਦੀ ਵੀ ਰਿਕਵਰੀ ਹੋਈ ਹੈ ਰੇਡਸ ਜਦੋਂ ਅਸੀਂ ਕਰਦੇ।
ਠੀਕ ਹੈ ਜੀ।
ਤੋ ਇੱਥੇ ਮਤਲਬ ਦਸ ਵੀਹ ਗ੍ਰਾਮ ਇੱਕ ਵਾਰੀ ਮੇ ਇੰਨਾ ਕਿਸੇ ਤੋਂ ਰਿਕਵਰ ਹੋਇਆ, ਇਸ ਤੋਂ ਵੱਡੀ ਮਾਤਰਾ ਦੇ ਵਿੱਚ ਹੈਰੋਇਨ ਮਤਲਬ ਨਹੀਂ ਰਿਕਵਰ ਹੋਇਆ, ਲੇਕਿਨ ਉਹ ਟੋਟਲ ਫਿਰ ਪੌਣੇ ਤਿੰਨ ਸੌ ਗ੍ਰਾਮ ਉਹ ਤੇ ਮਤਲਬ ਤੁਸੀਂ ਲਾ ਸਕਦੇ ਹੋ ਸਾਢੇ ਪੰਜ ਸੌ ਗ੍ਰਾਮ ਜੋ ਪਾਊਡਰ ਵਾਲਾ ਨਸ਼ਾ ਹੈਗਾ ਉਹ ਫੜਿਆ ਗਿਆ।
ਠੀਕ ਹੈ ਜੀ।
ਉਹਦੇ ਨਾਲ ਨਾਲ ਡਰੱਗਸ ਜੋ ਫਾਰਮਾਸਿਊਟੀਕਲ ਡਰੱਗਸ ਹੁੰਦੇ, ਟੈਬਲੇਟਸ, ਉਹ ਫੜੇ ਗਏ ਕੁਝ।
ਠੀਕ ਹੈ ਜੀ। ਅੱਛਾ, ਮੈਂ ਅਗਲੀ ਗੱਲ ਜੀ, ਜਿਹੜੀ ਇਹ ਮੁਹਿੰਮ ਹੈ ਨਸ਼ੇ ਦੇ ਖਿਲਾਫ, ਲੋਕਾਂ ਦੇ ਸਾਥ ਤੋਂ ਬਿਨਾਂ ਮਤਲਬ ਨਹੀਂ ਕਾਮਯਾਬ ਹੁੰਦੀ, ਲੋਕ ਸਾਥ ਦੇ ਰਹੇ ਨੇ?
ਹਾਂਜੀ, ਮੈਂ ਤੁਹਾਨੂੰ ਉਹੀ ਦੱਸ ਰਹੀ ਸੀਗੀ ਕਿ ਇੱਥੇ ਚਾਰ ਸੌ ਅੱਸੀ ਪਿੰਡ ਤੇ ਵਾਰਡਸ ਹੈ, ਉਹਨਾਂ ਦੇ ਵਿੱਚ ਚਾਰ ਸੌ ਸੱਤ ਕੱਲ੍ਹ ਤੱਕ ਅਸੀਂ ਸੰਪਰਕ ਮੀਟਿੰਗਸ ਉਹਨਾਂ ਦੇ ਵਿੱਚ ਕਰ ਚੁੱਕੇ ਸੀਗੇ, ਤੇ ਤੁਸੀਂ ਦੇਖ ਸਕਦੇ ਹੋ ਕਿ ਮਤਲਬ ਆ ਤਕਰੀਬਨ ਪਚਾਸੀ ਪਰਸੈਂਟ ਦੇ ਤਕਰੀਬਨ ਹੋ ਜਾਂਦਾ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਹਦੇ ਨਾਲ ਨਾਲ ਤਿੰਨ ਸੌ ਅੱਸੀ ਪੰਚਾਇਤਾਂ ਨੇ ਰੈਜ਼ੋਲੂਸ਼ਨਸ ਪਾਸ ਕੀਤੇ ਪੰਜਾਬ ਸਰਕਾਰ ਦੀ ਇਸ ਮੁਹਿੰਮ ਦੇ ਫੇਵਰ ਦੇ ਵਿੱਚ, ਤੇ ਉਹਨਾਂ ਨੇ ਓਥ ਵੀ ਲਿੱਤੀ ਹੈ, ਸਹੁੰ ਚੁੱਕੀ ਹੈ, ਕਈਆਂ ਨੇ ਤਾਂ ਗੁਰਦੁਆਰਾ ਸਾਹਿਬ ਜਾ ਕੇ ਸਹੁੰ ਚੁੱਕੀ ਹੈ ਕਿ ਉਹ ਸਾਡਾ ਸਾਥ ਦੇਣਗੇ, ਜੋ ਮਾੜੇ ਅਨਸਰ ਹੈ, ਜੋ ਡਰੱਗ ਦਾ ਨਸ਼ਾ ਵੇਚਦੇ ਉਹਨਾਂ ਦੇ ਪਿੱਛੇ ਨਹੀਂ ਆਉਣਗੇ, ਉਹਨਾਂ ਦਾ ਕੋਈ ਲੀਗਲੀ ਸਪੋਰਟ ਨਹੀਂ ਕਰੇਗਾ, ਕੋਈ ਉਹਨਾਂ ਦੀ ਜ਼ਮਾਨਤਾਂ ਵਗੈਰਾ ਨਹੀਂ ਕਰਾਏਗਾ।
ਠੀਕ ਠੀਕ ਹੈ ਜੀ। ਨਹੀਂ ਕਰੇਗਾ, ਠੀਕ ਹੈ
ਇੱਦਾਂ ਦੀ ਉਹਨਾਂ ਨੇ ਗਾਰੰਟੀਜ਼ ਚੱਕੀ ਹੈ ਤੇ ਲੋਕੀ ਬਹੁਤ ਜ਼ਿਆਦਾ ਸਾਡਾ ਸਪੋਰਟ ਕਰ ਰਹੇ, ਤੇ ਕਾਫੀ ਜ਼ਿਆਦਾ ਜੋ ਜੋ ਅਰੈਸਟ ਵਗੈਰਾ ਹੈ ਹੁਣ ਕਿਉਂਕਿ ਲੋਕਾਂ ਨੂੰ ਪਤਾ ਹੈਗਾ ਕਿ ਪੁਲਿਸ ਪ੍ਰੋਐਕਟਿਵਲੀ ਕੰਮ ਕਰ ਰਹੀ ਹੈ, ਤੇ ਹੁਣ ਇਨਫੋਰਮੇਸ਼ਨ ਦਾ ਫਲੋ ਵੀ ਬਹੁਤ ਵੱਧ ਗਿਆ ਹੈਗਾ। ਸਾਡੇ ਜੋ ਏ ਐਨ ਟੀ ਐਫ ਦੀ ਟਿਪ ਲਾਈਨ ਹੈ ਉੱਥੇ ਵੀ ਆਉਂਦੀ ਹੈ ਇਨਫੋਰਮੇਸ਼ਨ, ਤੇ ਕਈ ਵਾਰੀ ਸਾਡੇ ਪਰਸਨਲ ਨੰਬਰ 'ਤੇ ਤਾਂ ਆਉਂਦਾ ਹੀ ਹੈ, ਕਈ ਵਾਰੀ ਮੇਰੇ ਸੋਸ਼ਲ ਮੀਡੀਆ ਅਕਾਊਂਟ ਦੇ ਵੀ ਕੋਈ ਅਨਨੋਨ ਜੋ ਮੈਸੇਜਿਸ ਵਗੈਰਾ ਹੁੰਦੇ, ਮੈਂ ਕਈ ਵਾਰੀ ਚੈੱਕ ਕਰ ਲੈਂਦੀ, ਤਾਂ ਇੱਕ ਇੱਦਾਂ ਹੀ ਉਹ ਫੋਲੋ ਕਰਦੇ ਹੋਏ ਦੋ ਤਿੰਨ ਅਰੈਸਟ ਵੀ ਹੋਈ ਹੈ ਤੇ ਇੱਕ ਅਸੀਂ ਫੇਕ ਫੇਕ ਤਾਂ ਕੀ ਇਲੀਗਲ ਡੀ ਐਡਿਕਸ਼ਨ ਸੈਂਟਰ ਵੀ ਫੜਿਆ ਸੀਗਾ।
ਜੀ।
ਉਹ ਜੋ ਮੈਨੂੰ ਪਰਸਨਲੀ ਮੇਰੇ ਸੋਸ਼ਲ ਮੀਡੀਆ 'ਤੇ ਜੋ ਇਨਫੋਰਮੇਸ਼ਨ ਆਈ, ਤਾਂ ਇਨਫੋਰਮੇਸ਼ਨ ਦਾ ਫਲੋ ਵੀ ਵੱਧ ਗਿਆ ਹੈਗਾ, ਲੋਕੀ ਸਪੋਰਟ ਵੀ ਕਰ ਰਹੇ ਤੇ ਕੰਮ ਵਧੀਆ ਤਰੀਕੇ ਨਾਲ ਹੋ ਵੀ ਰਿਹਾ ਹੈਗਾ।
ਠੀਕ ਹੈ। ਅੱਛਾ ਮੈਮ, ਜਿਹੜੇ ਆਪਾਂ ਕਹਿੰਦੇ ਵੀ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਆਪਾਂ ਨੇ ਭਰਤੀ ਕਰਾਏ ਨੇ, ਚਲੋ ਕਿਸੇ ਨਾ ਕਿਸੇ ਗਲਤ ਕਾਰਨ ਕਰਕੇ ਉਹ ਲੱਗ ਗਏ, ਪਰ ਉਹ ਵੇਚਦੇ ਨਹੀਂ ਹੈਗੇ, ਅਤੇ ਉਹਨਾਂ ਦਾ ਧਿਆਨ ਰੱਖਿਆ ਜਾ ਰਿਹਾ ਮੁੱਖ ਧਾਰਾ 'ਚ ਲਿਆਉਣ ਦਾ ਪੂਰਾ ਵੀ ਉਹਨਾਂ ਦਾ ਟਰੀਟਮੈਂਟ, ਉਹਨਾਂ ਦੀ ਜਿਹੜੀ ਹੋਰ ਹੋਰ ਜੋ ਵੀ ਹੈਗਾ ਜੀ?
ਹਾਂਜੀ ਹਾਂਜੀ ਹਾਂਜੀ, ਉਹਨਾਂ ਦਾ ਇੱਕ ਤਾਂ ਡੀ ਐਡਿਕਸ਼ਨ ਹੋ ਗਿਆ, ਦੂਜਾ ਤੁਸੀਂ ਜਾਣਦੇ ਹੀ ਹੋ ਕਿ ਮੰਡੀ ਗੋਬਿੰਦਗੜ੍ਹ ਦੇ ਨਾਲ ਜੋ ਕੰਟੀਗੁਅਸ ਏਰੀਆ ਹੈਗਾ, ਸਾਡੇ ਇੱਥੇ ਵੀ ਇੰਡਸਟਰੀਜ਼ ਹੈ, ਤੋ ਇੰਡਸਟਰੀ ਦੇ ਮਾਲਕਾਂ ਨਾਲ ਵੀ ਸਾਡੀ ਗੱਲਬਾਤ ਚੱਲ ਰਹੀ ਹੈ ਅਤੇ ਉਹ ਉਹਨਾਂ ਦੇ ਨਾਲ ਵੀ ਅਸੀਂ ਥੋੜ੍ਹਾ ਜਿਹਾ ਟਾਈ ਅਪ ਰੱਖ ਕੇ ਕਿ ਜਿਹੜਾ ਜਿਹੜਾ ਬੰਦਾ ਨਸ਼ੇ ਦਾ ਇਸ ਦਲਦਲ ਤੋਂ ਨਿਕਲਣਾ ਚਾਹੁੰਦਾ, ਉਹਨਾਂ ਨੂੰ ਅਸੀਂ ਇੱਕ ਡੀਸੈਂਟ ਲਾਈਵਲੀਹੁੱਡ ਪ੍ਰੋਵਾਈਡ ਕਰ ਸਕੇ।
ਜੀ।
ਤੋ ਕੁਛ ਇੰਡਸਟਰੀਜ਼ ਨੇ ਸਾਨੂੰ ਪੋਜ਼ੀਟਿਵ ਰਿਸਪੋਂਸ ਦਿੱਤਾ ਹੈ, ਕੁਛ ਨੇ ਆਲਰੇਡੀ। ਮੈਨੂੰ ਕੱਲ੍ਹ ਹੀ ਕੋਈ ਇੰਡਸਟਰੀ ਦੇ ਮਾਲਕ ਦੱਸ ਰਹੇ ਸੀਗੇ, ਉਹਨਾਂ ਨੇ ਮੇਰੇ ਰਿਕੁਐਸਟ ਕਰਨ ਤੋਂ ਬਾਅਦ ਦਸ ਇੱਦਾਂ ਦੇ ਮੁੰਡੇ ਆਪਣੇ ਇੱਥੇ ਨੌਕਰੀ 'ਤੇ ਰੱਖ ਲਏ ਹੈ। ਤਾਂ ਅਸੀਂ ਇੱਕ ਉਹੀ ਇੱਕ ਕੰਪਲੀਟ ਸਾਡਾ ਜੋ ਇੱਕ ਸਾਈਕਲ ਦੇ ਵਿੱਚ ਅਸੀਂ ਕੰਮ ਕਰ ਰਹੇ ਕਿ ਐਨਫੋਰਸ ਵੀ ਕਰ ਰਹੇ ਹਾਂ, ਐਨਫੋਰਸਮੈਂਟ ਵੀ ਵਧੀਆ ਚੱਲ ਰਹੀ ਹੈ, ਅਸੀਂ ਅਵੇਅਰਨੈਸ ਵੀ ਫੈਲਾ ਰਹੇ, ਅਸੀਂ ਲੋਕਾਂ ਦੇ ਨਾਲ ਆਊਟਰੀਚ ਪ੍ਰੋਗਰਾਮ ਵੀ ਕਰ ਰਹੇ ਸੰਪਰਕ ਰਾਹੀਂ, ਅਸੀਂ ਡੀ ਐਡਿਕਸ਼ਨ ਵੱਲ ਵੀ ਤੋਰ ਰਹੇ ਹਾਂ, ਅਸੀਂ ਜੋ ਸੈਕਿੰਡ ਚਾਂਸ ਲੈਣਾ ਚਾਹੁੰਦੇ ਉਹਨਾਂ ਨੂੰ ਅਸੀਂ ਉਹ ਸੈਕਿੰਡ ਚਾਂਸ ਲੈਣ ਦੇ ਵਿੱਚ ਅਸੀਂ ਹੈਲਪ ਵੀ ਪੁਰਜ਼ੋਰ ਤਰੀਕੇ ਨਾਲ ਕਰ ਰਹੇ
ਠੀਕ ਹੈ। ਠੀਕ ਹੈ ਮੈਮ, ਅਗਲਾ ਸਵਾਲ ਜੀ, ਲਾਅ ਐਂਡ ਆਰਡਰ ਦੀ ਗੱਲ ਜਿਹੜੀ ਕਰਨੀ ਹੈ ਉਹ ਜ਼ਰੂਰੀ ਹੈ ਜੀ। ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਕੀ ਐਫਰਟਸ ਜਿਹੜੇ ਹੈਗੇ ਤੁਹਾਡੇ?
ਹਾਂ। ਸਾਡੇ ਇੱਥੇ ਸਾਡੀ ਗਸ਼ਤ ਪਾਰਟੀਆਂ ਕਾਫੀ ਹੁੰਦੀ ਹੈ। ਮੈਂ ਰੀਸੈਂਟਲੀ ਚਾਰ ਪੰਜ ਦਿਨਾਂ ਤੋਂ ਇੱਕ ਡੇਲੀ ਨਾਕਾਬੰਦੀ ਕਰਾਉਣੀ ਸ਼ੁਰੂ ਕੀਤੀ ਹੈ ਅਤੇ ਉਹ ਕਾਫੀ ਇੱਕ ਇੰਪੋਰਟੈਂਟ ਉਹ ਹੋ ਜਾਂਦਾ, ਪੁਆਇੰਟ ਹੋ ਜਾਂਦਾ।
ਠੀਕ ਹੈ।
ਇੱਕ ਲੋਕਾਂ ਨੂੰ ਸੈਂਸ ਆਫ ਸਿਕਿਉਰਿਟੀ ਵੀ ਮਿਲਦੀ ਜਦੋਂ ਪੁਲਿਸ ਵਿਜ਼ੀਬਲ ਹੁੰਦੀ ਹੈ। ਗਸ਼ਤ ਤੋਂ ਸਾਡੀ ਚੱਲਦੀ ਹੈ, ਰਾਤ ਮੇ ਸਾਡੇ ਇੱਕ ਸੌ ਬਾਰਾਂ ਦੀ ਜਾਂ ਰੈਪਿਡ ਰੂਰਲ ਵਾਲੀ ਜੋ ਗੱਡੀਆਂ ਹੁੰਦੀਆਂ ਉਹਨਾਂ ਦੇ ਰਾਹੀਂ ਅਸੀਂ, ਜਾਂ ਇੱਕ ਸੌ ਬਾਰਾਂ ਵਾਲੀ ਜੋ ਗੱਡੀਆਂ ਉਹਨਾਂ ਦੇ ਰਾਹੀਂ ਅਸੀਂ ਏਰੀਆ ਦੇ ਵਿੱਚ ਇੱਕ ਵਿਜ਼ੀਬਿਲਿਟੀ ਔਰ ਇੱਕ ਡੋਮੀਨੇਸ਼ਨ ਟਾਈਪ ਦਾ ਰੱਖਦੇ ਹਾਂ। ਉਹਦੇ ਨਾਲ ਨਾਲ ਅਸੀਂ ਜੋ ਰੈਗੂਲਰ ਚੈਕਿੰਗ ਵਗੈਰਾ ਉਹ ਸਟਾਰਟ ਕੀਤੀ ਹੈ। ਕੱਲ੍ਹ ਅਸੀਂ ਰੇਲਵੇ ਸਟੇਸ਼ਨਸ ਦੀ ਕੀਤੀ ਸੀਗੀ, ਪਰਸੋਂ ਅਸੀਂ ਬੱਸ ਸਟੈਂਡਸ ਵਗੈਰਾ ਦੀ ਕੀਤੀ ਸੀਗੀ, ਇੱਕ ਦਿਨ ਅਸੀਂ ਸਾਰੇ ਸਾਰੇ ਮੰਦਿਰ ਜਾਂ ਰਿਲੀਜੀਅਸ ਪਲੇਸਿਸ ਵਗੈਰਾ ਉੱਥੇ ਚੈਕਿੰਗ ਵਗੈਰਾ ਕਰਾ ਲਈ ਤੀ, ਉਹਨਾਂ ਦੇ ਕੈਮਰਾਜ਼ ਵਗੈਰਾ ਫੰਕਸ਼ਨਿੰਗ ਹੈ ਕਿ ਨਹੀਂ ਹੈ।
ਠੀਕ
ਅਤੇ ਉਹਦੇ ਨਾਲ ਨਾਲ ਅਸੀਂ ਕਈ ਵਾਰੀ ਹੁੰਦਾ ਕਿ ਬੈਂਕਸ ਵਗੈਰਾ, ਫਾਈਨੈਂਸ਼ੀਅਲ ਜੋ ਇੰਸਟੀਟਿਊਟਸ ਹੁੰਦੇ ਹੈ, ਉਹਨਾਂ ਦਾ ਚੈੱਕ ਕਰਾ ਲੈਂਦੇ। ਤਾਂ ਇੱਦਾਂ ਕਰਦੇ ਹੋਏ ਅਸੀਂ ਹਰ ਸੈਕਸ਼ਨ ਆਫ ਜੋ ਸੁਸਾਇਟੀ ਹੈ ਉਹਨੂੰ ਅਸੀਂ ਟਰਾਈ ਕਰਦੇ ਕਿ ਉਹਨਾਂ ਨੂੰ ਇੱਕ ਸੈਂਸ ਆਫ ਸਿਕਿਉਰਿਟੀ ਰਹੇ। ਉਹਦੇ ਨਾਲ ਨਾਲ ਅਸੀਂ ਟਰੈਫਿਕ ਨੂੰ ਵੀ ਮੈਨੇਜ ਕਰਨ ਦੇ ਲਈ ਕੁਝ ਇੰਟਰਵੈਂਸ਼ਨਸ ਕੀਤੇ।
ਹਾਂ, ਟ੍ਰੈਫਿਕ ਵਾਲੀ ਗੱਲ ਜਿਹੜੀ ਕਰਨੀ ਹੈ ਉਹ ਜ਼ਰੂਰੀ, ਕਿਉਂਕਿ ਖੰਨਾ ਦਾ ਟ੍ਰੈਫਿਕ ਬਹੁਤ ਭੀੜ ਭੜੱਕੇ ਵਾਲਾ, ਬੜਾ ਉਰੇ ਟ੍ਰੈਫਿਕ ਜੈਮ ਲੱਗਦੇ ਆ ਜੀ।
ਜੀ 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 ਹੁਣ ਅਗਰ ਤੁਸੀਂ ਜਾਓਗੇ ਤਾਂ ਤੁਸੀਂ ਆਪ ਇੱਕ ਵਾਰੀ ਐਜ਼ ਅ ਰੈਜ਼ੀਡੈਂਟ ਮੈਨੂੰ ਦੱਸਣਾ, ਅਸੀਂ ਕੁਝ ਇੰਟਰਵੈਂਸ਼ਨਸ ਕੀਤੇ ਹੈ।
ਜੀ।
ਐਨ ਐਚ ਏ ਆਈ ਨੂੰ ਵੀ ਅਸੀਂ ਰੋਪ ਇਨ ਕੀਤਾ ਹੋਇਆ ਹੈਗਾ ਅਤੇ ਕੁਛ ਕੁਛ ਥਾਵਾਂ 'ਤੇ ਜਿੱਥੇ ਚੌਂਕ ਸੀਗੇ, ਉੱਥੇ ਟਰੈਫਿਕ ਮਰਜ ਹੁੰਦੀ ਸੀਗੀ ਅਤੇ ਉੱਥੇ ਥੋੜ੍ਹਾ ਜਿਹਾ ਕਨਵਰਜੈਂਸ ਆਫ ਟਰੈਫਿਕ ਕਰਕੇ ਜੈਮਸ ਵਗੈਰਾ ਦਾ ਸਿਚੁਏਸ਼ਨ ਹੋ ਜਾਂਦੀ ਸੀਗੀ। ਤਾਂ ਉੱਥੇ ਅਸੀਂ ਜੋ ਉਹ ਹੁੰਦੇ ਆ ਡਿਵਾਈਡਰ, ਟੈਂਪਰੇਰੀ ਡਿਵਾਈਡਰ ਟਾਈਪ ਕਾ ਜੇ ਬਣਾਇਆ ਤਾਂ ਕਿ ਜੋ ਟਰੈਫਿਕ ਹੈ ਉਹ ਸੌ ਕੁ ਮੀਟਰ ਪਹਿਲਾਂ ਤੋਂ ਡਿਵਾਈਡ ਹੋ ਕੇ ਚੌਂਕਾਂ 'ਤੇ ਆਉਣ, ਤਾਂ ਕਿ ਉਹ ਮਰਜ ਨਾ ਹੋਏ ਇੱਕਦਮ।
ਠੀਕ ਹੈ ਜੀ। ਹਾਂ, ਠੀਕ ਹੈ ਜੀ, ਬਿਲਕੁਲ।
ਉਹ ਅਸੀਂ ਕਾਫੀ ਜੋ ਮੇਨ ਮੇਨ ਜਿੰਨੇ ਵੀ ਚੌਂਕਸ ਹੈ ਸਿਟੀ ਖੰਨਾ ਦੇ, ਉੱਥੇ ਕੀਤਾ ਹੈਗਾ। ਤੋ ਇੱਦਾਂ ਦੇ ਅਸੀਂ ਇੱਕ ਸੌ ਪੱਚੀ ਪੋਲਸ ਲਾਏ ਹੈ ਡਿਵਾਈਡਰਸ ਬਣਾਉਣ ਦੇ ਲਈ। ਉਹਦੇ ਨਾਲ ਨਾਲ ਅਸੀਂ ਜੋ ਜ਼ੀਬਰਾ ਕ੍ਰੋਸਿੰਗ ਹੁੰਦੀ ਹੈ, ਉਹ ਕਰਵਾਈ ਹੈ। ਉਹਦੇ ਉੱਪਰ ਕੈਟ ਆਈਜ਼ ਵਗੈਰਾ, ਤਾਂ ਕਿ ਰਾਤ ਵੀ ਉਹ ਬਲਿੰਕ ਕਰਦੇ ਰਹਿਣਗੇ ਤਾਂ ਦੂਰੋਂ ਦਿਸ ਜਾਏਂਗੇ ਪੈਡੈਸਟਰੀਅਨਸ ਨੂੰ, ਤਾਂ ਕਿ ਥੋੜ੍ਹਾ ਜਿਹਾ ਸੌਖਾ ਰਹੇ। ਉਹਦੇ ਨਾਲ ਨਾਲ ਅਸੀਂ ਟਰੈਫਿਕ ਬੂਥ ਵਗੈਰਾ ਵੀ ਬਣਵਾਇਆ ਔਰ ਇੰਡਸਟਰੀ ਇੰਡਸਟਰੀਜ਼ ਵਾਲੇ ਜੋ ਮਾਲਿਕ ਹੈ, ਉਹਨਾਂ ਦੇ ਨਾਲ ਅਸੀਂ ਜਦੋਂ ਐਸੋਸੀਏਸ਼ਨ ਦੇ ਨਾਲ ਜਦੋਂ ਮੀਟਿੰਗ ਕੀਤੀ, ਉਹਨਾਂ ਨੇ ਕੁਛ ਕੁਛ ਪੁਆਇੰਟਸ ਦੱਸੇ ਸੀਗੇ, ਤਾਂ ਅਸੀਂ ਉੱਥੇ ਆਪਣਾ ਪੁਲਿਸ ਵਿਜ਼ੀਬਿਲਿਟੀ ਦੇ ਲਈ halting point of our vehicles, ਇੱਕ ਸੌ ਬਾਰਾਂ ਦਾ ਹੋ ਗਿਆ, ਕਿਊ ਆਰ ਟੀ ਵਗੈਰਾ ਹੋ ਗਿਆ, ਉਹਨਾਂ ਦੇ ਹਾਲਟਿੰਗ ਪੁਆਇੰਟਸ ਬਣਾ ਲਏ ਤਾਂ ਕਿ ਪੁਲਿਸ ਉੱਥੇ ਪ੍ਰੈਜ਼ੈਂਟ ਰਹੇ। ਨਾਲ ਨਾਲ ਅਸੀਂ ਸਕੂਲਸ ਵਗੈਰਾ ਦੇ ਵੀ ਕਿ ਛੁੱਟੀ ਵੇਲੇ, ਜਦੋਂ ਛੁੱਟੀ ਹੁੰਦੀ, ਹਾਂਜੀ, ਕਿਉਂਕਿ ਹੁਣ ਸਕੂਲਸ ਓਪਨ ਹੋ ਗਏ ਹੈ ਅਤੇ ਸਕੂਲ ਦੇ ਬੱਚਿਆਂ ਨੂੰ, ਸਪੈਸ਼ਲੀ ਛੋਟੀ ਬੱਚਿਆਂ ਨੂੰ ਸਿਕਿਉਰਿਟੀ ਮਿਲੇ ਔਰ ਉਹ ਆਪਣੀ ਪੜ੍ਹਾਈ ਮਤਲਬ ਪੂਰੀ ਸਿਕਿਉਰ ਇਨਵਾਇਰਮੈਂਟ ਦੇ ਵਿੱਚ ਕਰ ਪਾਏ, ਤੋ ਉੱਥੇ ਕੋਈ ਈਵ ਟੀਜ਼ਿੰਗ ਟਾਈਪ ਦੀ ਕੋਈ ਮਤਲਬ ਅਣਪਛ ਉੱਦਾਂ ਦੇ ਇੰਸੀਡੈਂਟ ਨਾ ਹੋਏ, ਤੋ ਅਸੀਂ ਉੱਥੇ ਵੀ ਪੁਲਿਸ ਦੀ ਪ੍ਰੈਜ਼ੈਂਸ ਵਧਾਈ ਹੋਈ ਹੈ।
ਹਾਂ, ਉਹ ਜ਼ਰੂ ਜ਼ਰੂਰੀ ਹੈ ਜੀ। ਬਿਲਕੁਲ ਜੀ।
ਤੋ ਇੱਦਾਂ ਕਰਦੇ ਹੋਏ ਮਤਲਬ ਸਾਡੇ ਕੋਲ ਫੋਰਸ ਦੀ ਥੋੜ੍ਹੀ ਜਿਹੀ ਘਾਟ ਹੈਗੀ, ਬਟ ਜੋ ਲਿਮਿਟਿਡ ਫੋਰਸ ਸਾਡੇ ਕੋਲ ਹੈ, ਉਹਨੂੰ ਹੀ ਅਸੀਂ ਯੂਜ਼ ਕਰਦੇ ਹੋਏ we are trying to give residents of Khanna ਇੱਕ ਸਿਕਿਉਰ ਇਨਵਾਇਰਮੈਂਟ।
ਠੀਕ ਹੈ। ਅੱਛਾ ਮੈਮ, ਇੱਕ ਅਗਲਾ ਸਵਾਲ ਹੈ ਜੀ, ਕੈਮਰਾਜ਼ ਵੀ ਲਗਾ ਰਹੇ ਹੋ ਜੀ?
ਹਾਂਜੀ ਹਾਂਜੀ ਅਸੀਂ ਉਹ ਵੀ ਸਟਾਰਟ ਕਰ ਲਿਆ। I think ਅਗਲੇ ਕੁਛ ਹੀ ਦਿਨਾਂ ਦੇ ਵਿੱਚ ਸਾਡਾ ਪੂਰਾ ਪ੍ਰੋਪਰਲੀ ਫੰਕਸ਼ਨਿੰਗ ਹੋਏਗੀ, ਫੰਕਸ਼ਨਲ ਹੋ ਜਾਏਗਾ ਸਾਡਾ। ਤੋ ਅਸੀਂ ਇੱਕ ਕੰਟਰੋਲ ਰੂਮ ਵੀ ਸੈਟਅਪ ਕਰ ਰਹੇ ਹਾਂ ਜੋ ਥੋੜ੍ਹਾ ਜਿਹਾ ਲੇਟੈਸਟ ਟੈਕਨੋਲੋਜੀ ਵਾਲਾ ਟਾਈਪ ਹੋ ਜਾਏਗਾ। ਇੱਕ ਸੀਮਲੈਸ ਕੰਟਰੋਲ ਰੂਮ ਕੀ ਫੰਕਸ਼ਨਿੰਗ ਦੇ ਲਈ ਅਸੀਂ ਜੋ ਡਿਸਟ੍ਰਿਕਟ ਕੰਟਰੋਲ ਰੂਮ ਹੁੰਦਾ ਹੈ ਜੀ ਔਰ ਜਿੱਥੇ ਕੈਮਰਾਜ਼ ਵਗੈਰਾ ਹੁੰਦੇ ਆ, ਵਾਇਰਲੈਸ ਵਾਲਾ ਜੋ ਹੁੰਦਾ, ਉਹਨੂੰ ਕਲੱਬ ਕਰਕੇ ਅਸੀਂ ਬਹੁਤ ਸੀਮਲੈਸ ਫੰਕਸ਼ਨਿੰਗ ਦੇ ਲਈ ਅਸੀਂ ਕੰਟਰੋਲ ਰੂਮ ਸੈੱਟ ਕਰ ਰਹੇ। ਔਰ ਜੋ I started from city Khanna, ਕਿਉਂਕਿ ਮੇਜਰ ਹਾਈਵੇ ਦਾ ਏਰੀਆ ਹੋ ਜਾਂਦਾ, ਸਿਟੀ ਦਾ ਪਾਰਟ ਹੈ। ਇੱਥੇ ਅਸੀਂ ਸਾਰੇ ਕੇ ਸਾਰੇ ਚੌਂਕ ਸਾਡੇ ਕਵਰ ਹੋ ਚੁੱਕੇ ਹੈ, ਕੰਮ ਚੱਲ ਰਿਹਾ ਹੈਗਾ। I think ਅੱਜ ਕੱਲ੍ਹ ਮੇ ਕੈਮਰਾਜ਼ ਲੱਗ ਜਾਏਂਗੇ ਤਾਂ ਉਹਨਾਂ ਦੀ ਫੰਕਸ਼ਨਿੰਗ ਸ਼ੁਰੂ ਹੋ ਜਾਏਗੀ ਅਤੇ ਉਹਨਾਂ ਦੇ ਨਾਲ ਅਸੀਂ ਇੱਕ ਤਾਂ ਕ੍ਰਾਈਮ ਡੈਟਰੈਂਸ ਹੋ ਜਾਂਦਾ ਹੈਗਾ ਕਿ ਕ੍ਰਿਮੀਨਲਸ ਨੂੰ ਇੱਕ ਡੈਟਰੈਂਟ ਇਫੈਕਟ ਮਿਲ ਜਾਂਦਾ ਕਿ ਉਹਨਾਂ ਨੂੰ ਪਤਾ ਹੈ ਕਿ somebody is watching, police is watching। ਅਤੇ ਦੂਜਾ ਹੁੰਦਾ ਹੈਗਾ ਕਿ ਅਗਰ ਕੁਛ ਐਕਟੀਵਿਟੀ ਹੋ ਜਾਂਦੀ ਹੈ ਤਾਂ ਉਹਨੂੰ ਟਰੇਸ ਕਰਨ ਦੇ ਇਨਵੈਸਟੀਗੇਸ਼ਨ 'ਚ ਕਾਫੀ ਹੈਲਪ ਹੋ ਜਾਂਦੀ ਹੈ।
ਠੀਕ ਹੈ।
ਤੋ ਬਾਕੀ ਸਾਡਾ ਸਮਰਾਲਾ ਤੇ ਪਾਇਲ ਦਾ ਵੀ ਉਹ ਆਲਰੇਡੀ ਉਹ ਵੀ ਚੱਲ ਰਿਹਾ ਹੈਗਾ, ਤੋਂ ਪਹਿਲਾਂ ਸਿਟੀ ਦਾ ਕਰਦੇ ਕਰਾਂਦੇ, ਫਿਰ ਉਹ ਵੀ ਨਾਲ ਨਾਲ ਹੁੰਦਾ ਰਹੇਗਾ, ਤਾਂ we'll make a good control room ਤੇ ਪੂਰੀ ਸਿਟੀ ਦੇ ਜੋ ਮੇਨ ਐਂਟਰੀ ਐਗਜ਼ਿਟ ਪੁਆਇੰਟਸ ਉਹ ਸਾਰੇ ਕਵਰ ਹੋ ਜਾਣਗੇ।
ਇੱਕ ਮੈਮ, ਜਿਹੜੇ ਸ਼ਰਾਰਤੀ ਨੇ, ਜਾਣ ਬੁੱਝ ਕੇ ਟ੍ਰੈਫਿਕ ਰੂਲ ਤੋੜਦੇ ਨੇ ਜੀ, ਵਿਘਨ ਪਾਉਂਦੇ ਨੇ ਟ੍ਰੈਫਿਕ 'ਚ, ਉਹਨਾਂ ਲਈ ਕੀ ਸਖਤ ਐਕਸ਼ਨ ਹੈ ਜੀ?
ਉਹ ਵੀ ਅਸੀਂ ਬੀਚ ਵਿੱਚ ਮੇ ਮੈਂ ਦੁਬਾਰਾ ਉਹ ਕਰਦੀ ਹਾਂ ਕਿ ਸਾਡੇ ਕੋਲ ਫੋਰਸ ਦੀ ਥੋੜ੍ਹੀ ਘਾਟ ਹੈਗੀ, ਬਟ ਫਿਰ ਵੀ ਅਸੀਂ ਟੈਕਨੋਲੋਜੀ ਨੂੰ ਯੂਜ਼ ਕਰਕੇ ਅਸੀਂ ਜੋ ਓਵਰ ਸਪੀਡਿੰਗ ਵਾਲੇ, ਕੱਲ੍ਹ ਜਿਵੇਂ ਅਸੀਂ ਜੋ ਸਪੈਸ਼ਲ ਨਾਕਾਬੰਦੀ ਕੀਤੀ ਸੀਗੀ, ਉਹ ਸਪੈਸ਼ਲ ਸੀਗੀ ਟੂ ਵੀਲਰਸ ਦੇ ਲਈ ਕਿ majority of the crime two wheelers ਦੇ ਉੱਪਰ ਹੁੰਦਾ ਹੈਗਾ, ਤੋ ਅਸੀਂ ਟੂ ਵੀਲਰਸ ਦੀ ਚੈਕਿੰਗ ਜ਼ਿਆਦਾ ਕੀਤੀ ਸੀਗੀ ਕੱਲ੍ਹ ਅਤੇ ਅਸੀਂ ਐਕਸ਼ਨ ਵੀ ਲੈਂਦੇ, ਚਲਾਨਸ ਵੀ ਹੁੰਦੇ ਅਤੇ ਅਸੀਂ ਜਿੱਥੇ ਚੋਰੀ ਦਾ ਵੀ ਕਈ ਵਾਰ ਵਹੀਕਲ ਫੜਿਆ ਜਾਂਦਾ ਹੈ ਇੱਦਾਂ ਦੇ ਚੈਕਿੰਗ ਦੌਰਾਨ, ਅਤੇ ਉਹਦੇ ਨਾਲ ਨਾਲ ਇੰਪਾਊਂਡ ਵੀ ਕਰਦੇ, ਜਿੱਥੇ ਵੀ ਰੈਲੇਵੈਂਟ ਜੋ ਵੀ ਲਾਅ ਦੇ ਅੰਡਰ ਕਾਰਵਾਈ ਹੋ ਸਕਦੀ ਹੈ, ਅਸੀਂ ਉਹ ਕਾਰਵਾਈ ਲੈਂਦੇ ਹਾਂ।
ਜੀ।
ਅਤੇ ਓਵਰ ਸਪੀਡਿੰਗ ਦਾ ਵੀ ਅਸੀਂ ਟਾਈਮ ਟੂ ਟਾਈਮ ਅਸੀਂ ਸਪੈਸੀਫਿਕ ਇੱਕ ਮੁਹਿੰਮ ਦੇ ਅੰਡਰ ਅਸੀਂ ਚੈਕਿੰਗ ਵਗੈਰਾ ਕਰ ਲੈਂਦੇ ਹਾਂ ਜੀ।
ਇੱਕ ਇੱਕ ਮੈਮ, ਤੁਸੀਂ ਖੁਦ ਫੀਮੇਲ ਹੋ, ਫੀਮੇਲ ਦੀ ਜਿਹੜੀ ਸੁਰੱਖਿਆ ਵੀ ਦਿਨ ਰਾਤ ਜਿੱਥੇ ਮਰਜ਼ੀ ਆ ਜਾ ਸਕਣ ਬੇਖੌਫ ਹੋ ਕੇ, ਕੋਈ ਉਹਨਾਂ ਦੇ ਮਨ 'ਚ ਕੋਈ ਡਰ ਨਾ ਹੋਵੇ ਕੋਈ ਸ਼ਰਾਰਤੀ ਅਨਸਰ ਸਾਡਾ ਕੋਈ ਨੁਕਸਾਨ ਕਰ ਦੇਗਾ, ਉਹਦੇ ਲਈ ਕੀ ਤੁਸੀਂ ਸਪੈਸ਼ਲ ਕੋਈ?
ਵਿਮਨ ਸਿਕਿਉਰਿਟੀ ਦੇ ਲਈ ਵੀ ਅਸੀਂ ਪਲਾਨ ਕਰ ਰਹੇ ਹਾਂ ਕਿ ਅਸੀਂ ਇੱਕ ਹੋ ਜਾਏਗਾ, I think ਆਣੇ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਹੀ ਹੋ ਜਾਣਾ ਚਾਹੀਦਾ ਹੈਗਾ। ਤਾਂ ਅਸੀਂ ਫੀਮੇਲ ਸਕੁਆਡ, ਉਹਦਾ ਨਾਂ ਅਸੀਂ ਸਪੈਸ਼ਲ ਕੁਛ ਰੱਖ ਲੈਂਗੇ ਅਤੇ ਫੀਮੇਲ ਸਕੁਆਡ ਅਸੀਂ ਬਣਾਏਂਗੇ ਅਤੇ ਜੋ ਸਾਡੀ ਫੋਰਸ ਉਹਨਾਂ ਦਾ ਹੀ ਯੂਜ਼ ਕਰਦੇ ਹੋਏ ਜਿੰਨਾ ਅਸੀਂ ਕੱਢ ਪਾਏਂਗੇ।
ਜੀ।
ਅਤੇ ਪਹਿਲਾਂ ਹੀ ਅਸੀਂ ਸਕੂਲ ਵਾਲਾ ਤੋਂ ਮੈਂ ਤੁਹਾਨੂੰ ਦੱਸ ਹੀ ਚੁੱਕੀ ਹੂੰ ਕਿ ਉਹ ਅਸੀਂ ਸਕੂਲ ਦੀ ਛੁੱਟੀ ਦੌਰਾਨ ਤੋਂ ਅਸੀਂ ਪੁਲਿਸ ਦੀ ਪ੍ਰੈਜ਼ੈਂਸ ਉੱਥੇ ਵਧਾਈ ਦਿੱਤੀ ਹੈ। ਉਹਦੇ ਨਾਲ ਨਾਲ ਅਸੀਂ ਇੱਕ ਫੀਮੇਲ ਸਕੁਆਡ ਨੂੰ ਵੀ ਮਤਲਬ ਪਾਈਪਲਾਈਨ ਦੇ ਵਿੱਚ ਹੀ ਹੈਗਾ ਅਤੇ ਉਹਨਾਂ ਨੂੰ ਅਸੀਂ ਸਪੈਸ਼ਲ ਉਹ ਭੇਜਿਆ ਕਰਾਂਗੇ ਕਿ ਅਗਰ ਕੋਈ ਤੇ ਕੋਈ ਈਵ ਟੀਜ਼ਿੰਗ ਦਾ ਆਉਂਦਾ ਤਾਂ ਇਮੀਡੀਏਟਲੀ ਸਾਡਾ ਰਹੇਗਾ ਕਿ ਇਮੀਡੀਏਟਲੀ ਅਸੀਂ ਐਕਸ਼ਨ ਲੈਂਗੇ। ਅਤੇ ਪ੍ਰੀਵੈਂਟ ਕਰਨ ਦੇ ਲਈ ਵੀ ਜਿੱਥੇ ਜਿੱਥੇ ਕੁੜੀਆਂ ਦਾ ਮੇਨ ਹੁੰਦਾ ਜਾਣਾ ਆਉਣਾ, ਉੱਥੇ ਅਸੀਂ ਸਪੈਸ਼ਲ ਆਪਣੀ ਜੋ ਫੀਮੇਲ ਫੋਰਸ ਹੋਏਗੀ ਉਹਨੂੰ ਅਸੀਂ ਤੈਨਾਤ ਕਰਕੇ ਰੱਖਾਂਗੇ। ਉਹਦੇ ਨਾਲ ਨਾਲ ਜੋ ਇਹ ਕੈਮਰਾਜ਼ ਵਗੈਰਾ ਦਾ ਹੁੰਦਾ, ਉਹਦੇ ਕਰਕੇ ਵੀ ਕਾਫੀ ਡੈਟਰੈਂਟ ਇਫੈਕਟ ਰਹਿੰਦਾ। ਔਰ ਲਾਈਟਿੰਗ ਵਗੈਰਾ ਅਸੀਂ ਮਿਊਨਸੀਪਲ ਕਾਰਪੋਰੇਸ਼ਨ ਨਾਲ ਟਾਈ ਅਪ ਕਰਕੇ ਕੋਈ ਵੀ ਇੱਦਾਂ ਦਾ ਪੁਆਇੰਟ ਨਾ ਰਹੇ ਜਿੱਥੇ ਲਾਈਟਿੰਗ ਦੀ, ਸਪੈਸ਼ਲੀ ਨਾਈਟ ਟਾਈਮ ਦੇ ਵਿੱਚ ਲਾਈਟਿੰਗ ਦੀ ਘਾਟ ਹੋਏ, ਜਿਹਨੂੰ ਯੂਜ਼ ਕਰਕੇ ਕੋਈ ਕਿਸੇ ਵੀ ਤਰੀਕੇ ਦਾ ਕ੍ਰਾਈਮ ਕਰ ਪਾਏ, ਭਾਵੇਂ ਉਹ ਵਿਮਨ ਦੇ ਨਾਲ ਹੈ ਜਾਂ ਉੱਦਾਂ ਦੀ ਉੱਦਾਂ ਦਾ ਵੀ ਕੋਈ ਕ੍ਰਾਈਮ ਕਰ ਪਾਏ। ਤਾਂ ਅਸੀਂ ਟਰਾਈ ਕਰ ਰਹੇ ਕਿ ਟੈਕਨੋਲੋਜੀ ਪਲੱਸ ਹਿਊਮਨ ਰਿਸੋਰਸਿਸ ਨੂੰ ਯੂਜ਼ ਕਰਕੇ ਅਸੀਂ ਇੱਕ ਸੇਫ ਇਨਵਾਇਰਮੈਂਟ ਸਭੀ ਦੇ ਲਈ, not just women, but women ਦੇ ਉੱਪਰ ਸਪੈਸ਼ਲ ਫੋਕਸ ਹੈ, ਕਿਉਂਕਿ ਉਹ ਕੁਛ ਰੀਜ਼ਨਸ ਕਰਕੇ ਕਈ ਵਾਰੀ ਹੋ ਜਾਂਦਾ ਉਹਨਾਂ ਦੇ ਪੇਰੈਂਟਸ ਵੀ ਫਿਰ ਡਰ ਜਾਂਦੇ, ਕੁਛ ਇੱਕ ਇੰਸੀਡੈਂਟ ਹੋ ਜਾਂਦਾ, ਉਹਦਾ ਇਫੈਕਟ ਜ਼ਿਆਦਾ ਵੱਡਾ ਹੋ ਜਾਂਦਾ। ਅਤੇ ਸਾਡਾ ਟਰਾਈ ਹੈਗਾ ਕਿ ਅਸੀਂ ਕੰਪਲੀਟਲੀ ਪ੍ਰੀਵੈਂਟ ਕਰ ਪਾਏ ਕਿ ਖੰਨਾ ਦੇ ਵਿੱਚ ਕੋਈ ਇੰਸੀਡੈਂਟ ਇੱਦਾਂ ਦਾ ਨਾ ਵਾਪਰੇ।
ਮੈਮ, ਦੁਨੀਆ ਭਰ ਦੀ ਆਡੀਅੰਸ ਆਪਣੇ ਇਸ ਪ੍ਰੋਗਰਾਮ ਨੂੰ ਦੇਖੇਗੀ ਜੀ, ਸੋ babushahi ਦੇ ਮਾਧਿਅਮ ਰਾਹੀਂ ਤੁਸੀਂ ਲੋਕਾਂ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ ਸਾਰਥਕ?
ਤੁਹਾਡੇ ਮਾਧਿਅਮ ਰਾਹੀਂ ਮੈਂ ਤਾਂ ਲੋਕਾਂ ਨੂੰ ਆਹੀ ਅਪੀਲ ਕਰਦੀ ਹਾਂ ਕਿ ਪੰਜਾਬ ਪੁਲਿਸ ਬਹੁਤ ਜ਼ਿਆਦਾ ਮਿਹਨਤ ਨਾਲ ਕੰਮ ਕਰ ਰਹੀ ਹੈ। ਸਪੈਸ਼ਲੀ ਡਰੱਗ ਫਰੰਟ 'ਤੇ ਤਾਂ ਅਸੀਂ ਬਹੁਤ ਜ਼ਿਆਦਾ ਮਿਹਨਤ ਕਰ ਰਹੇ, ਬਾਕੀ ਵੀ ਅਸੀਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਕਾਫੀ ਜ਼ਿਆਦਾ ਸਾਡਾ ਐਫਰਟਸ ਹੈ। ਤੁਸੀਂ ਸਾਡਾ ਸਪੋਰਟ ਕਰੋ, ਤੁਸੀਂ ਸਾਡੇ ਅੱਖ ਅਤੇ ਕੰਨ ਬਣੋ, ਕਿਉਂਕਿ ਸਾਡੇ ਕੋਲ, ਦੇਖੋ, ਪੁਲਿਸ ਦੇ ਕੋਲ ਹਮੇਸ਼ਾ ਹੀ ਮੈਨ ਪਾਵਰ ਦੀ ਘਾਟ ਰਹਿੰਦੀ ਹੈਗੀ ਅਤੇ ਉਹ ਤਾਂ ਇੱਕ ਪੈਰੀਨੀਅਲ ਇਸ਼ੂ ਹੈ, ਬਟ ਤੁਸੀਂ ਸਾਡੇ ਅੱਖ ਅਤੇ ਕੰਨ ਬਣ ਸਕਦੇ ਹੋ, ਤੁਸੀਂ ਉਹ ਫੋਰਸ ਮਲਟੀਪਲਾਇਰ ਦਾ ਕੰਮ ਕਰ ਸਕਦੇ ਹੋ। ਜਿੱਥੇ ਵੀ ਤੁਸੀਂ ਸਾਨੂੰ ਇਨਫੋਰਮੇਸ਼ਨ ਦੇ ਸਕਦੇ ਹੋ ਜਾਂ ਸਾਡੀ ਹੈਲਪ ਕਰ ਸਕਦੇ ਹੋ, ਜ਼ਰੂਰ ਕਰੋ, ਤਾਂ ਕਿ ਤੁਹਾਡੀ ਹੈਲਪ ਦੇ ਨਾਲ ਅਸੀਂ ਤੁਹਾਨੂੰ ਇੱਕ ਸਿਕਿਉਰ ਇਨਵਾਇਰਮੈਂਟ ਦੇ ਪਾਏ, ਤੁਹਾਡੇ ਬੱਚੇ ਵਧੀਆ ਪੜ੍ਹਾਈ ਕਰ ਪਾਏ, ਇੱਕ ਸਿਕਿਉਰ ਇਨਵਾਇਰਮੈਂਟ ਦੇ ਵਿੱਚ ਜੀ ਪਾਏ। ਤੁਸੀਂ ਆਪਣਾ ਕੰਮ, ਆਪਣਾ ਬਿਜ਼ਨਸ ਜਾਂ ਕੋਈ ਵੀ ਤੁਸੀਂ ਜੋ ਵੀ ਕੰਮ ਕਰਦੇ ਹੋ, ਉਹ ਤੁਸੀਂ ਇੱਕ ਸਿਕਿਉਰ ਅਤੇ ਇੱਕ ਸਿਕਿਉਰ ਅਤੇ ਸੇਫ ਇਨਵਾਇਰਮੈਂਟ ਦੇ ਵਿੱਚ ਤੁਸੀਂ ਆਪਣਾ ਕੰਮ ਕਰ ਪਾਓ ਅਤੇ ਸਾਡਾ ਸਪੋਰਟ ਕਰੋ। ਅਤੇ ਅਸੀਂ ਤਾਂ ਬਿਲਕੁਲ ਡਿਊਟੀ ਬਾਊਂਡ ਹੈ ਤੁਹਾਡੀ ਸਿਕਿਉਰਿਟੀ ਦੇ ਲਈ ਔਰ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਜੀ।
ਮੈਮ, ਤੁਸੀਂ babushahi ਨੂੰ ਆਪਣੇ ਬਿਜੀ ਸ਼ਡਿਊਲ 'ਚੋਂ ਤਾਂ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ, Thank you so much ਜੀ।
ਦੋਸਤੋ, ਇਹ ਸੀਗੇ ਐਸਐਸਪੀ ਖੰਨਾ ਮੈਡਮ JyotiYadav ਜੀ। ਉਹਨਾਂ ਨੇ ਡਰੱਗ ਬਾਰੇ ਵੀ ਅਤੇ ਹੋਰ ਜਿਹੜੀਆਂ ਪੁਲਿਸ ਦੀਆਂ ਐਕਟੀਵਿਟੀਜ਼ ਨੇ, ਸਾਰਿਆਂ ਬਾਰੇ ਬਹੁਤ ਵਿਸਤਾਰਪੂਰਵਕ ਜਿਹੜੀ ਜਾਣਕਾਰੀ ਇਹ ਦਿੱਤੀ ਹੈ। ਤੁਹਾਡੀ ਕੋਈ ਕੁਐਰੀ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ। ਪ੍ਰੋਗਰਾਮ ਪਸੰਦ ਆਵੇ ਤਾਂ ਸ਼ੇਅਰ ਜ਼ਰੂਰ ਕਰੋ। Thank you.